ਸਤਿ ਸ਼੍ਰੀ ਅਕਾਲ ਜੀ। ਤੁਸੀਂ ਬੁਝਾਰਤਾਂ ਦੇ ਪਹਿਲੇ ਭਾਗ ਨੂੰ ਬਹੁਤ ਪਿਆਰ ਦਿੱਤਾ, ਇਸ ਕਰਕੇ ਆਪਾਂ ਦੂਜਾ ਲੈ ਕੇ ਆ ਗਏ। ਆਜੋ ਫਿਰ ਕਰੀਏ ਦਿਮਾਗ ਚੈੱਕ, ਪਾਈਏ ਦਾਦੀ ਨਾਨੀ ਵਾਲੀਆਂ ਬਾਤਾਂ। ਮੈਂ ਪਹਿਲਾਂ ਬਾਤ ਪਾਇਆ ਕਰੂੰ, ਉਸ ਤੋਂ ਬਾਅਦ 10 ਸਕਿੰਟ ਚੱਲਣਗੇ। ਉਹਨਾਂ 10 ਸਕਿੰਟਾਂ ਦੇ ਵਿੱਚ ਤੁਸੀਂ ਇਮਾਨਦਾਰੀ ਦੇ ਨਾਲ ਕਮੈਂਟਾਂ ਦੇ ਵਿੱਚ ਉਸ ਬੁਝਾਰਤ ਦਾ ਉੱਤਰ ਦੇਣਾ। ਆਜੋ ਫਿਰ ਕਰੀਏ ਸ਼ੁਰੂ। ਲੈ ਵੀ ਤੁਹਾਡੀ ਪਹਿਲੀ ਬੁਝਾਰਤ ਹੈਗੀ ਆ, ਅਜਿਹੀ ਕਿਹੜੀ ਚੀਜ਼ ਹੈ ਜਿਹੜੀ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਵੀ ਗਰਮ ਹੀ ਰਹਿੰਦੀ ਹੈ? ਬਸ 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਗਰਮ ਮਸਾਲਾ। ਅਗਲੀ ਬੁਝਾਰਤ, ਅਜਿਹੀ ਕਿਹੜੀ ਡਰੈਸ ਹੈ ਜਿਹਨੂੰ ਆਪਾਂ ਪਹਿਨ ਨਹੀਂ ਸਕਦੇ, ਪਾ ਨਹੀਂ ਸਕਦੇ? ਬਸ 10 ਸਕਿੰਟ ਹੋ ਗਏ ਪੂਰੇ। ਉਹਦਾ ਸਹੀ ਉੱਤਰ ਹੈਗਾ ਐਡਰੈਸ। ਅਗਲੀ ਬੁਝਾਰਤ, ਉਹ ਕੌਣ ਹੈ ਜੋ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੀ ਹੈ ਪਰ ਆਪਣੀ ਜਗ੍ਹਾ ਤੋਂ ਨਹੀਂ ਹਿਲਦੀ? ਬਸ 10 ਸਕਿੰਟ ਹੋ ਗਏ ਪੂਰੇ। ਉਹਦਾ ਸਹੀ ਉੱਤਰ ਹੈਗਾ ਭਾਈ ਸੜਕ। ਅਗਲੀ ਬੁਝਾਰਤ, ਅਜਿਹਾ ਕਿਹੜਾ ਜਾਨਵਰ ਹੈ ਜਿਹੜਾ ਬਿਨਾਂ ਪੈਰਾਂ ਤੋਂ ਵੀ ਤੇਜ਼ ਭੱਜ ਸਕਦਾ ਹੈ? ਬਸ 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਜਵਾਬ ਹੈਗਾ ਸੱਪ। ਉਹ ਬਿਨਾਂ ਪੈਰਾਂ ਤੋਂ ਵੀ ਤੇਜ਼ ਦੌੜ ਸਕਦਾ ਹੈ ਧਰਤੀ ਦੇ ਉੱਤੇ। ਅਗਲੀ ਬੁਝਾਰਤ ਹੈਗੀ ਆ, ਉਹ ਕੀ ਆ ਜੋ ਆਪਣਾ ਮੌਤ ਤੱਕ ਸਾਥ ਨਹੀਂ ਛੱਡਦੀ? 10 ਸਕਿੰਟ ਹੋ ਗਏ ਪੂਰੇ। ਵੈਸੇ ਇਹਦੇ ਲਈ ਅਲੱਗ-ਅਲੱਗ ਉੱਤਰ ਹੋ ਸਕਦੇ ਨੇ, ਪਰ ਜੋ ਸਹੀ ਹੈਗਾ ਉਹ ਹੈਗਾ ਪਰਛਾਵਾਂ, ਪਰਛਾਈ। ਅਗਲੀ ਬੁਝਾਰਤ ਹੈਗੀ ਆ, ਉਹ ਕਿਹੜਾ ਬੰਦਾ ਹੈ ਜਿਹਦੇ ਸਾਹਮਣੇ ਵੱਡੇ ਤੋਂ ਵੱਡਾ ਰਾਜਾ ਵੀ ਸਿਰ ਝੁਕਾਉਂਦਾ ਹੈ? 10 ਸਕਿੰਟ ਹੋ ਗਏ ਪੂਰੇ। ਉਹਦਾ ਸਹੀ ਉੱਤਰ ਹੈਗਾ ਭਾਈ ਵਾਲ ਕੱਟਣ ਵਾਲਾ ਨਾਈ। ਅਗਲੀ ਬੁਝਾਰਤ ਹੈਗੀ ਆ, ਉਹ ਕਿਹੜੀ ਚੀਜ਼ ਆ ਜਿਹੜੀ ਸਦੀਆਂ ਤੋਂ ਹੈਗੀ ਹੈ ਪਰ ਉਹਦੀ ਉਮਰ ਇੱਕ ਰਾਤ ਤੋਂ ਜ਼ਿਆਦਾ ਨਹੀਂ ਹੁੰਦੀ? ਬਸ 10 ਸਕਿੰਟ ਹੋ ਗਏ ਪੂਰੇ। ਉਹਦਾ ਸਹੀ ਉੱਤਰ ਹੈਗਾ ਭਾਈ ਚੰਦ। ਉਹਨੂੰ ਦਿਨ ਹੁੰਦੇ ਹੀ ਜਾਣਾ ਪੈਂਦਾ। ਅਗਲੀ ਬੁਝਾਰਤ ਹੈਗੀ ਆ, ਧਿਆਨ ਨਾਲ ਸੁਣਿਓ। ਕੋਈ ਇਨਸਾਨ ਬਿਨਾਂ ਨੀਂਦ ਲਏ 30 ਦਿਨ ਤੱਕ ਕਿਵੇਂ ਰਹਿ ਸਕਦਾ ਹੈ?
10 ਸਕਿੰਟ ਹੋ ਗਏ ਪੂਰੇ। ਉਹਦਾ ਸਹੀ ਉੱਤਰ ਹੈਗਾ ਰਾਤ ਨੂੰ ਸੌਂ ਕੇ। ਅਗਲੀ ਕਹਾਵਤ ਹੈਗੀ ਹੈ, ਨਾ ਸੋਨੇ ਦਾ ਪਲੰਘ ਹੈ, ਨਾ ਕੋਈ ਮਹਿਲ ਬਣਾਏ, 1 ਰੁਪਈਆ ਕੋਲ ਨਹੀਂ, ਫਿਰ ਵੀ ਰਾਜਾ ਕਹਾਏ। 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਸ਼ੇਰ, ਜੰਗਲ ਦਾ ਰਾਜਾ। ਅਗਲੀ ਕਹਾਵਤ ਹੈਗੀ ਹੈ, ਊਠ ਦੀ ਬੈਠਕ ਹਿਰਨ ਦੀ ਚਾਲ, ਦੱਸੋ ਉਹ ਕੌਣ ਆ ਜਿਹਦੇ ਪੂਛ ਨਾ ਵਾਲ? ਬਸ 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਡੱਡੂ। ਅਗਲੀ ਕਹਾਵਤ ਹੈਗੀ ਹੈ, ਅਜਿਹੀ ਕਿਹੜੀ ਚੀਜ਼ ਹੈ ਜਿਹੜੀ ਬਿਨਾਂ ਹੱਡੀ ਤੋਂ ਵੀ ਮਜ਼ਬੂਤ ਰਹਿੰਦੀ ਹੈ? 10 ਸਕਿੰਟ ਹੋ ਗਏ ਪੂਰੇ। ਮੈਨੂੰ ਉਮੀਦ ਹੈ ਵੀ ਤੁਸੀਂ ਇਮਾਨਦਾਰੀ ਨਾਲ 10 ਸਕਿੰਟ ਦੇ ਵਿੱਚ ਵਿੱਚ ਹੀ ਉੱਤਰ ਦੇ ਰਹੇ ਹੋਵੋਗੇ ਤੇ ਇਹਦਾ ਸਹੀ ਉੱਤਰ ਹੈਗਾ ਜੀਭ। ਅਗਲੀ ਕਹਾਵਤ ਹੈਗੀ ਹੈ, ਉਹ ਕਿਹੜੀ ਚੀਜ਼ ਹੈ ਜਿਹੜੀ ਇੱਕ ਵਾਰ ਟੁੱਟ ਜਾਵੇ ਤਾਂ ਵਾਪਸ ਨਹੀਂ ਆਉਂਦੀ? 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਭਰੋਸਾ, ਯਕੀਨ। ਇੱਕ ਵਾਰ ਟੁੱਟ ਜੇ ਤਾਂ ਫੇਰ ਨਹੀਂ ਜੁੜਦਾ, ਰਿਸ਼ਤੇ ਟੁੱਟ ਜਾਂਦੇ ਆ। ਅਗਲੀ ਬੁਝਾਰਤ ਹੈਗੀ ਹੈ ਜਾਂ ਕਹਾਵਤ ਕਹਿ ਲਓ ਆਪਾਂ, ਉਹ ਕੌਣ ਹੈ ਜੋ ਕਾਗਜ਼ ਦੀ ਕਿਸ਼ਤੀ ਦੇ ਵਿੱਚ ਵੀ ਤੈਰ ਸਕਦਾ ਹੈ? 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਕੀੜਾ। ਕੀੜਾ ਹਲਕਾ ਹੁੰਦਾ, ਕਾਗਜ਼ ਦੀ ਕਿਸ਼ਤੀ 'ਚ ਮੌਜ ਨਾਲ ਤੈਰ ਸਕਦਾ। ਅਗਲੀ ਕਹਾਵਤ ਹੈਗੀ ਹੈ, ਉਹ ਕਿਹੜੀ ਚੀਜ਼ ਹੈ ਜਿਹਨੂੰ ਬੰਦੇ ਲੁਕਾ ਕੇ ਤੇ ਬੀਬੀਆਂ ਦਿਖਾ ਕੇ ਚੱਲਦੀਆਂ ਨੇ? 10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਭਾਈ ਪਰਸ। ਅਗਲੀ ਬੁਝਾਰਤ ਹੈਗੀ ਹੈ, ਉਹ ਕਿਹੜੀ ਚੀਜ਼ ਹੈ ਜਿਹਨੂੰ ਤੁਸੀਂ ਜਿੰਨਾ ਕੱਢੋਗੇ ਉਹ ਓਨਾ ਹੀ ਵੱਧਦਾ ਜਾਊ? 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਟੋਆ। ਜਿੰਨਾ ਮਰਜ਼ੀ ਪੱਟੀ ਚੱਲੋ, ਡੂੰਘਾ ਹੀ ਡੂੰਘਾ ਹੁੰਦਾ ਹੈ। ਅਗਲੀ ਬੁਝਾਰਤ ਹੈਗੀ ਹੈ, ਅਜਿਹਾ ਕਿਹੜਾ ਫੁੱਲ ਹੈ ਜਿਹੜਾ ਉਗਦਾ ਤਾਂ ਪਾਣੀ ਦੇ ਵਿੱਚ ਹੈ ਪਰ ਪਾਣੀ ਦੇ ਵਿੱਚ ਨਹੀਂ ਰਹਿੰਦਾ? 10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਭਾਈ ਕਮਲ ਦਾ ਫੁੱਲ। ਅਗਲੀ ਬੁਝਾਰਤ ਹੈਗੀ ਹੈ, ਅਜਿਹਾ ਕਿਹੜਾ ਦਾਨ ਹੈ ਜਿਹੜਾ ਗਰੀਬ ਤੇ ਅਮੀਰ ਦੋਨੇ ਕਰਦੇ ਨੇ?
10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਮਤਦਾਨ, ਯਾਨੀ ਕਿ ਵੋਟ ਪਾਉਣਾ। ਅਗਲੀ ਬੁਝਾਰਤ ਹੈਗੀ ਹੈ, ਮੈਂ ਹਰੀ, ਮੇਰਾ ਬੱਚਾ ਕਾਲਾ, ਮੈਨੂੰ ਛੱਡ ਦੇ, ਉਹਨੂੰ ਖਾ ਲਾ। 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਇਲਾਇਚੀ। ਅਗਲੀ ਬੁਝਾਰਤ ਹੈ, ਗਲਾ ਹੈਗਾ ਪਰ ਸਿਰ ਨਹੀਂ ਹੈਗਾ, ਬਾਹਾਂ ਹੈਗੀਆਂ ਪਰ ਹੱਥ ਨਹੀਂ ਹੈਗਾ, ਦੱਸੋ ਕੀ ਹੈ? 10 ਸਕਿੰਟ ਪੂਰੇ ਹੋ ਗਏ। ਇਹਦਾ ਉੱਤਰ ਹੈਗਾ ਭਾਈ ਟੀ-ਸ਼ਰਟ। ਅਗਲੀ ਬੁਝਾਰਤ ਹੈਗੀ ਹੈ, ਮਿੱਟੀ ਦੇ ਵਿੱਚ, ਜ਼ਮੀਨ ਦੇ ਵਿੱਚ ਮੈਨੂੰ ਗੱਡ ਦਵੋ, ਮੈਂ ਜਿੰਦਾ ਹੋ ਕੇ ਵਾਪਸ ਬਾਹਰ ਆ ਜਾਊਂ। 10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਭਾਈ ਬੀਜ। ਬੀਜ ਬੀਜੋਗੇ ਤਾਂ ਉਹ ਉੱਗ ਕੇ ਉੱਪਰ ਆ ਜਾਏਗਾ ਦੁਬਾਰਾ। ਅਗਲੀ ਬੁਝਾਰਤ ਹੈਗੀ ਹੈ, ਮੈਨੂੰ ਇੱਕ ਵਾਰ ਆਵਾਜ਼ ਮਾਰੋਗੇ ਤਾਂ ਮੈਂ ਕਈ ਵਾਰ ਆਵਾਜ਼ ਮਾਰੂੰਗਾ ਵਾਪਸ। 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਖੂਹ। ਜਿਨ੍ਹਾਂ ਨੇ ਖੂਹ ਦੇ ਵਿੱਚ ਆਵਾਜ਼ਾਂ ਮਾਰੀਆਂ ਨੇ, ਉਹਨਾਂ ਨੂੰ ਪਤਾ ਹੈ ਆਵਾਜ਼ ਵਾਪਸ ਆਉਂਦੀ ਹੁੰਦੀ ਸੀ। ਅਗਲੀ ਬੁਝਾਰਤ ਹੈਗੀ ਹੈ, ਸੌਖੀ ਤਾਂ ਹੈਗੀ ਹੈ ਪਰ ਦਿਮਾਗ ਘੁਮਾ ਸਕਦੀ ਹੈ। ਅਗਲੀ ਬੁਝਾਰਤ ਹੈਗੀ ਹੈ, ਚਾਰ ਉਂਗਲਾਂ ਇੱਕ ਗੂਠਾ, ਫੇਰ ਵੀ ਉਹਨੂੰ ਹੱਥ ਨਹੀਂ ਕਹਿੰਦੇ। 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਦਸਤਾਨੇ। ਅਗਲੀ ਬੁਝਾਰਤ ਹੈਗੀ ਆ, ਕਹਿੰਦਾ ਮੈਂ ਮਰਦਾ, ਕੱਟਿਆ ਵੀ ਮੈਂ ਜਾਨਾ, ਪਰ ਰੋਂਦੇ ਤੁਸੀਂ ਹੋ। ਬਸ 10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਭਾਈ ਪਿਆਜ਼। ਪਿਆਜ਼ ਕੱਟਦੇ ਟਾਈਮ ਅੱਖਾਂ ਦਾ ਹਾਲ ਕੀ ਹੁੰਦਾ ਫਿਰ ਪਤਾ ਹੀ ਹੈ। ਅਗਲੀ ਬੁਝਾਰਤ ਹੈਗੀ ਹੈ, ਚਾਰ ਡਰਾਈਵਰ ਇੱਕ ਸਵਾਰੀ, ਉਹਦੇ ਪਿੱਛੇ ਜਨਤਾ ਭਾਰੀ। ਬਸ 10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਅਰਥੀ। ਅਰਥੀ ਨੂੰ ਚੱਕਣ ਵਾਲੇ ਚਾਰ ਜਾਣੇ ਡਰਾਈਵਰ ਹੋ ਗਏ, ਅਰਥੀ ਤੇ ਪਿਆ ਸਵਾਰੀ ਹੋ ਗਿਆ, ਉਹਦੇ ਪਿੱਛੇ ਲੋਕ ਤੁਰੇ ਜਾਂਦੇ ਹੁੰਦੇ ਨੇ। ਇਹ ਇਹਦਾ ਸਹੀ ਉੱਤਰ ਹੈ। ਅਗਲੀ ਬੁਝਾਰਤ ਹੈਗੀ ਆ, 20 ਦਾ ਸਿਰ ਕੱਟਤਾ, ਨਾ ਉਹ ਮਰੇ ਨਾ ਖੂਨ ਨਿਕਲਿਆ।
10 ਸਕਿੰਟ ਹੋ ਗਏ ਪੂਰੇ। ਇਹਨਾਂ ਦਾ ਉੱਤਰ ਹੈਗਾ ਸਹੀ 9, 10 ਪੈਰਾਂ ਦੇ, 10 ਹੱਥਾਂ ਦੇ। ਅਗਲੀ ਬੁਝਾਰਤ ਹੈਗੀ ਹੈ, ਇੱਕ ਰਾਜੇ ਦੀ ਅਨੋਖੀ ਰਾਣੀ, ਪੂੰਛ ਦੇ ਜ਼ਰੀਏ ਪੀਂਦੀ ਪਾਣੀ। 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਦੀਵਾ, ਤੇ ਦੀਵੇ ਦੇ ਵਿੱਚ ਬੱਤੀ। ਦੀਵਾ ਰਾਜਾ ਹੋ ਗਿਆ, ਬੱਤੀ ਰਾਣੀ ਹੋ ਗਈ। ਉਹ ਤੇਲ ਪੀ ਕੇ ਉਸ ਤੋਂ ਬਾਅਦ ਜਗਮਗ ਜਗਮਗ ਕਰਦੀ ਹੈ। ਅਗਲੀ ਬੁਝਾਰਤ ਹੈਗੀ ਹੈ, ਇਹਨੂੰ ਆਪਾਂ ਸਾਰਿਆਂ ਨੇ ਲਗਭਗ ਖਾਧਾ ਹੀ ਹੋਇਆ। ਛੋਟਾ ਹਾਂ ਪਰ ਵੱਡਾ ਕਹਾਉਂਦਾ, ਰੋਜ਼ ਦਹੀਂ ਦੀ ਨਦੀ ਦੇ ਵਿੱਚ ਨਹਾਉਂਦਾ। 10 ਸਕਿੰਟ ਹੋ ਗਏ ਪੂਰੇ। ਇਮਾਨਦਾਰੀ ਨਾਲ ਦੱਸ ਦਿਓ, ਸਹੀ 10 ਸਕਿੰਟਾਂ ਦੇ ਵਿੱਚ ਦਿੱਤਾ ਉੱਤਰ ਜਾਂ ਨਹੀਂ? ਇਹਦਾ ਸਹੀ ਉੱਤਰ ਹੈਗਾ ਦਹੀਂ ਭੱਲਾ। ਅਗਲੀ ਬੁਝਾਰਤ ਹੈਗੀ ਹੈ, ਕੰਨ ਮਰੋੜੋ ਪਾਣੀ ਦਵਾਂ, ਮੈਂ ਕੋਈ ਨਾ ਪੈਸਾ ਲਵਾਂ। 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਟੂਟੀ। ਟੂਟੀ ਦਾ ਕੰਨ ਮਰੋੜੋ ਤੇ ਪਾਣੀ ਕੱਢੋ। ਅਗਲੀ ਬੁਝਾਰਤ ਹੈਗੀ ਹੈ, ਸਫੈਦ ਮੁਰਗੀ, ਚਿੱਟੀ ਮੁਰਗੀ ਤੇ ਹਰੀ ਪੂਛ, ਜੇ ਤੈਨੂੰ ਨਹੀਂ ਆਉਂਦਾ ਫਿਰ ਕਾਲੇ ਨੂੰ ਪੁੱਛ। 10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਭਾਈ ਮੂਲੀ। ਚਿੱਟੀ ਹੁੰਦੀ ਹੈ ਮੂਲੀ, ਹਰੇ ਉਹਦੇ ਹੁੰਦੇ ਨੇ ਪੱਤੇ। ਅਗਲੀ ਬੁਝਾਰਤ ਹੈਗੀ ਹੈ, ਇਹ ਵੀ ਸਬਜ਼ੀਆਂ ਦੇ ਰਿਲੇਟਡ ਹੀ ਹੈ। ਹਰੀ ਹਰੀ ਮੱਛੀ, ਹਰੇ ਉਹਦੇ ਆਂਡੇ, ਛੇਤੀ ਦਿਓ ਪਹੇਲੀ ਦਾ ਜਵਾਬ, ਨਹੀਂ ਪੈਣਗੇ ਡੰਡੇ। ਦੱਸੋ ਫਿਰ ਬੁਝਾਰਤ ਦਾ ਉੱਤਰ ਕੀ ਹੈ? ਬਸ 10 ਸਕਿੰਟ ਹੋ ਗਏ ਪੂਰੇ। ਇਹਦਾ ਉੱਤਰ ਹੈਗਾ ਭਾਈ ਮਟਰ। ਹਰਾ ਮਟਰ ਹੁੰਦਾ ਹੈ, ਹਰੇ ਹੀ ਉਹਦੇ ਦਾਣੇ ਹੁੰਦੇ ਆ। ਅਗਲੀ ਬੁਝਾਰਤ ਹੈਗੀ ਹੈ, ਖੜੇ ਤੇ ਵੀ ਖੜੇ, ਬੈਠਣ ਤੇ ਵੀ ਖੜੇ। 10 ਸਕਿੰਟ ਹੋ ਗਏ ਪੂਰੇ। ਇਹਦਾ ਸਹੀ ਉੱਤਰ ਹੈਗਾ ਭਾਈ ਸਿੰਗ। ਪਸ਼ੂ ਚਾਹੇ ਦੀ ਬੈਠੇ ਹੋਣ ਫੇਰ ਵੀ ਸਿੰਗ ਖੜੇ ਹੁੰਦੇ ਨੇ, ਚਾਹੇ ਦੀ ਖੜੇ ਹੋਣ ਫੇਰ ਵੀ ਸਿੰਗ ਖੜੇ ਹੀ ਹੁੰਦੇ ਨੇ। ਲਓ ਜੀ, ਇਹ ਸੀ ਬੁਝਾਰਤਾਂ ਦਾ ਆਪਣਾ ਦੂਜਾ ਐਪੀਸੋਡ। ਮੈਨੂੰ ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਊ, ਤੁਹਾਡਾ ਐਂਟਰਟੇਨਮੈਂਟ ਵੀ ਹੋਇਆ ਹੋਊ ਤੇ ਤੁਹਾਡਾ ਜੀ ਵੀ ਲੱਗਿਆ ਹੋਊ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਸਹੀ ਸਹੀ ਉੱਤਰ ਤੁਸੀਂ ਦਿੱਤੇ ਹੋਣਗੇ ਆਪਣਾ ਦਿਮਾਗ ਲਾ ਕੇ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤਾਂ ਕਿ ਸਾਨੂੰ ਹੋਰ ਹੌਸਲਾ ਮਿਲ ਸਕੇ, ਆਪਾਂ ਹੋਰ ਬੁਝਾਰਤਾਂ ਦੇ ਅਗਲੇ ਐਪੀਸੋਡ ਲੈ ਕੇ ਆ ਸਕੀਏ। ਜ਼ਰੂਰ ਸਭ ਨਾਲ ਸ਼ੇਅਰ ਕਰਿਓ। ਬਾਕੀ ਜਿਉਂਦੇ ਵਸਦੇ ਰਹੋ। ਧੰਨਵਾਦ।